ਲਓ ਜੀ ਮਿੱਤਰੋ, ਅੱਜ ਹੋ ਗਈ ਤਰੀਕ ਅੱਠ ਤਰੀਕ ਹੋ ਗਈ ਜੀ, ਨੌਵਾਂ ਮਹੀਨਾ। ਤਰੀਕ ਨੋਟ ਕਰ ਲਿਓ, ਕਈ ਵੀਰ ਨਾ ਫਿਰ ਕਹਿੰਦੇ ਆ ਜੀ ਤਰੀਕ ਬੋਲ ਦਿਓ, ਤਕਰੀਬਨ ਕਿਤੇ ਦਿਮਾਗ 'ਚ ਨਹੀਂ ਵੀ ਰਹਿੰਦਾ। ਬਾਕੀ ਜੇ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਫੋਲੋ ਕਰ ਲਿਓ, ਤੁਹਾਡੇ ਕੋਲ ਫਿਰ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ। ਕਿਉਂਕਿ ਜਿਹੜੇ ਵੀਰ ਪੁਰਾਣੇ ਜੁੜੇ ਹੋਏ ਉਹਨਾਂ ਨੂੰ ਤਾਂ ਤਕਰੀਬਨ ਪਤਾ ਵੀ ਆਪਾਂ ਹਿਸਾਰ ਪਿੰਡਾਂ ਤੋਂ ਲਿਆ ਕੇ ਝੋਟੀਆਂ ਸੇਲ ਕਰਦੇ ਹਾਂ। ਚੱਕ ਨਹੀਂ ਹੋਣਾ ਇਹ ਤੋਂ ਆਪ ਤਾਂ ਕਟਰੂ ਜਿੱਡਾ ਇਹ। ਨਹੀਂ, ਅੱਗੇ ਵੀ ਇੱਕ ਦਿਨ ਇਹਨੇ ਚੱਕ ਕੇ ਸਿੱਟਤਾ ਸੀ ਕਟਰੂ ਥੱਲੇ। ਚੱਲ ਵੀ ਚੱਲ ਚੱਲ
ਤੂੰ ਉਸ ਤੋਂ ਫੜ ਲਿਆ ਕਰੋ।
ਚੱਲ ਵੀ ਚੱਲ ਚੱਲ ਹਲ। ਦੇਖੀ ਵੀ ਦੇਖੀ, ਲੱਗ ਗਿਆ ਜ਼ੋਰ ਦੋਨਾਂ ਦਾ ਹੀ। ਕਟਰੂ ਦਾ ਜ਼ੋਰ ਲੱਗਿਆ ਵੀ ਮੈਂ ਤੁਰਨਾ ਨਹੀਂ, ਕਦੋਂ ਦਾ ਲੱਗਿਆ ਵੀ ਘੜੀਸੂੰਗਾ ਮੈਂ। ਅੱਗੇ ਬੰਨ੍ਹਦੇ ਅੱਗੇ। ਜੇ ਕੋਈ ਵੀਰ ਪਹਿਲੀ ਵਾਰ ਆਇਆ ਚੈਨਲ ਤੇ, ਤਕਰੀਬਨ ਫੋਲੋ ਕਰਿਓ, ਕਿਉਂਕਿ ਆਪਣੀ ਘਰੋਂ ਵਾਪਸ ਦੀ ਗਾਰੰਟੀ ਹੁੰਦੀ ਆ। ਕੋਈ ਵੀ ਨੁਕਸ ਹੋਵੇ ਪਸ਼ੂ 'ਚ, ਅਸੀਂ ਉੱਥੋਂ ਜਿਹੜੀ ਦੋ ਡੰਗ ਚੋ ਕੇ ਤਸੱਲੀ ਕਰਕੇ ਆਪਦੀ ਪਰਖ ਨਾਲ ਲੈ ਕੇ ਆਉਂਦੇ ਆ। ਉਹ ਸਾਡਾ ਫਰਜ਼ ਬਣਦਾ ਇਹ ਗਾਰੰਟੀ ਦੇਣ ਦਾ। ਆਪਾਂ ਕੋਈ ਅਹਿਸਾਨ ਨਹੀਂ ਕਰਦੇ ਵੀ ਇਹ ਗੱਲ ਕਹਿ ਕੇ ਅਸੀਂ ਕੋਈ ਅਹਿਸਾਨ ਦਿਖਾਈਏ। ਇਹ ਤਾਂ ਸਿਰਫ ਆਪਾਂ ਤੁਹਾਡੇ ਹੌਸਲੇ ਲਈ ਇਹ ਗੱਲ ਕਹਿੰਦੇ ਆ ਵੀ ਆਪਣੀ ਘਰੋਂ ਵਾਪਸ ਦੀ ਗਾਰੰਟੀ ਆ, ਤੁਸੀਂ ਬੇਝਿਜਕ ਹੋ ਕੇ ਆ ਸਕਦੇ ਹੋ ਜਦੋਂ ਵੀ ਪਸ਼ੂ ਲੈਣਾ ਹੋਇਆ। ਕਿਉਂਕਿ ਵੱਡੀ ਸਮੱਸਿਆ ਜਿਹੜੀ ਸਾਰੇ ਤਕਰੀਬਨ Punjab ਦੀ ਇਹੀ ਸੀ ਵੀ ਅਗਲੇ ਡਰਦੇ ਸੀ ਪਸ਼ੂ ਲੈਣ ਤੋਂ ਵੀ ਕਿਤੇ ਕੋਈ ਨੁਕਸ ਵਾਲਾ ਪਸ਼ੂ ਨਾ ਮਿਲ ਜਾਵੇ। ਆਪਾਂ ਇਹ ਗੱਲ ਦੀ ਜੜੇ ਹੀ ਚੱਕਤੀ ਵੀ ਘਰੋਂ ਹੀ ਵਾਪਸ ਕਰੋ, ਚਾਰ ਪੰਜ ਦਿਨ ਪਸ਼ੂ ਪਰਖੋ, ਨਹੀਂ ਕੋਈ ਫਿੱਟ ਆਉਂਦਾ ਚਾਰ ਪੰਜ ਦਿਨਾਂ ਦੇ ਵਿੱਚ ਵਾਪਸ ਕਰਕੇ ਚੇਂਜ ਕਰਕੇ ਦੇਵਾਂਗੇ। ਹਾਂਜੀ, ਇੱਕ ਦੋ ਦਿਨ ਦੇ ਵਿੱਚ ਇਹ ਵੀ ਤਕਰੀਬਨ ਨਾ ਦੁੱਧ ਦੁੱਧ ਤੇ ਆਏ ਹੋਏ ਪਸ਼ੂ ਲਿਆਂਦੇ ਨੇ ਐਤਕੀਂ ਵਿੱਚ ਇਹ ਤਕਰੀਬਨ ਸਾਰੇ, ਕਿਉਂਕਿ ਫਿਰ ਅੱਗੇ ਨਾ ਪਹਿਲਾਂ ਦਿੱਕਤ ਆ ਜਾਂਦੀ ਸੀ ਜਦੋਂ ਬਾਹਲਾ ਲਹਿਰਾ ਸੂਇਆ ਹੋਇਆ ਪਸ਼ੂ ਲੈਂਦੇ ਆ ਤਾਂ ਉਹ ਲੇਟ ਤੁਰਦਾ ਸੀ, ਜਾਨੂੰ ਗਾਹਕ ਆ ਜਾਂਦੇ ਸੀ, ਫਿਰ ਸਾਨੂੰ ਵੀ ਕਈ ਵਾਰ ਪਸ਼ੂ ਨਹੀਂ ਸੀ ਰਾਹ ਦਿੰਦਾ। ਫਿਰ ਗਾਹਕਾਂ ਨੂੰ ਇੱਕ ਦੋ ਝੋਟੀਆਂ ਸੀ ਸੇਲ ਕਰਕੇ ਇਸ ਟਾਈਮ ਘਰੇ ਰੋਕੀਆਂ ਨੇ ਇਸੇ ਮਜਬੂਰੀ 'ਚ। ਹੁਣ ਉਹ ਤਕਰੀਬਨ ਪੰਜ ਛੇ ਦਿਨ ਦੇ ਸੂਏ ਹੋਏ ਪਸ਼ੂ ਨੇ ਇਹ। ਆਪਾਂ ਨੂੰ ਸਾਰਾ ਭੇਤ ਦੇਤਾ ਤਕਰੀਬਨ ਇਹਨਾਂ ਨੇ ਉੱਥੇ ਹੀ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਅੱਗੇ।